ਜਦੋਂ ਸਰਕਲ ਚੇਂਜ ਹੁੰਦਾ ਨਾ ਵੈਦਰ ਦੇ ਨਾਲ, ਤੇ ਸਭ ਤੋਂ ਪਹਿਲਾਂ ਸਾਨੂੰ ਜ਼ੁਕਾਮ ਲੱਗਦਾ, ਜਿਹੜਾ ਕਿ ਪਾਣੀ ਨੱਕ ਚੋਂ ਵਹਿਣਾ ਸ਼ੁਰੂ ਹੋ ਜਾਂਦਾ। ਜਦੋਂ ਉਹ ਪਾਣੀ ਨੱਕ ਚੋਂ ਵਹਿਣਾ ਸ਼ੁਰੂ ਹੋ ਜਾਂਦਾ ਤੇ ਅਸੀਂ ਕੀ ਕਰਦੇ ਹਾਂ, ਪਾਣੀ ਨੂੰ ਕਦੀ ਵੀ ਰੋਕਣਾ ਨਹੀਂ ਚਾਹੀਦਾ, ਪਹਿਲੀ ਗੱਲ।
ਕਿੰਨੀ ਕੁ ਉਮਰ ਵੱਧ ਜਾਏਗੀ ਇਹ ਨੁਸਖੇ ਨਾਲ, ਫਾਰਮੂਲੇ ਨਾਲ ਫੇਫੜਿਆਂ ਦੀ?
ਦੇਖੋ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਪ੍ਰਮਾਤਮਾ ਨੇ ਹਰ ਇੱਕ ਜੀਅ ਦੀ ਉਮਰ 100 ਸਾਲ ਦੀ ਲਿਖੀ ਹੋਈ ਹੈ। ਆਪਣੀਆਂ ਗਲਤੀਆਂ ਕਰਕੇ ਅਸੀਂ ਆਪਣੀ ਉਮਰ ਘਟਾਉਂਦੇ ਹਾਂ। ਸਾਡੇ ਗੈਸ ਨਹੀਂ ਹਟਦੀ ਪਈ, ਸਾਡੇ ਬੀਪੀ ਨਹੀਂ ਠੀਕ ਹੁੰਦਾ ਪਿਆ, ਉਹਨੇ ਗੋਲੀਆਂ ਇੱਦਾਂ ਵੰਡਦੇ ਨੇ ਜਿੱਦਾਂ ਕੋਈ ਆਪਾਂ ਬੱਚਿਆਂ ਦੀਆਂ ਟੌਫੀਆਂ ਲੈਣ ਜਾਂਦੇ ਹਾਂ।
ਜੇ ਕਰਨਾ ਚਾਹੁੰਦੇ ਹੋ ਬਲਗਮ, ਰੇਸ਼ਾ ਤੇ ਖਾਂਸੀ ਦਾ ਪੱਕਾ ਹੱਲ, ਸਾਡਾ ਦਿੱਤਾ ਨੁਸਖਾ ਵਰਤੋ, ਫਿਰ ਨਹੀਂ ਜਾਣਾ ਪਊ ਕਿਸੇ ਇਲਾਜ ਵੱਲ।
ਸਟੀਰੋਇਡ ਕੀ ਕਰਦੇ ਨੇ, ਨਜ਼ਲੇ ਜ਼ੁਕਾਮ ਨੂੰ ਉੱਥੇ ਹੀ ਜਾਮ ਲਾ ਦਿੰਦੇ ਨੇ, ਬ੍ਰੇਕਾਂ ਮਾਰ ਦਿੰਦੇ ਨੇ, ਜਮਾ ਦਿੰਦੇ ਨੇ। ਜਦੋਂ ਉਹ ਜੰਮ ਗਿਆ, ਸਮਝੋ ਵੀ ਨਜ਼ਲਾ ਜ਼ੁਕਾਮ ਨਹੀਂ ਜੰਮਿਆ, ਤੁਹਾਡੇ ਅੰਦਰ ਰੋਗ ਜੰਮ ਗਿਆ। ਇਹ ਆ ਇਹਦੇ ਵਿੱਚ ਆਪਾਂ ਪਾਤਾ ਜੀ, ਤੇ ਇਹਨੂੰ ਹੁਣ ਆਪਾਂ ਚਮਚੇ ਨਾਲ ਹੀ ਰਲਾ ਲੈਣਾ। ਦੇਖੋ ਇਦਾਂ। ਇਹ ਜਿਹੜਾ ਨੁਸਖਾ ਆਪਾਂ ਦਿੱਤਾ ਸੀ ਕਿਡਨੀ ਸਟੋਨ ਵਾਲਿਆਂ ਨੂੰ, ਕਿਡਨੀ ਸਟੋਨ ਵਾਲਿਆਂ ਨੇ ਦੱਸਿਆ ਵੀ ਮੇਰਾ ਨਜ਼ਲਾ ਵੀ ਠੀਕ ਹੋ ਗਿਆ, ਮੇਰਾ ਮੋਟਾਪਾ ਵੀ ਠੀਕ ਹੋ ਗਿਆ।
ਅੱਛਾ ਜੀ। ਅੱਛਾ, ਮਤਲਬ weight ਵੀ ਮੈਨੇਜਮੈਂਟ ਕਰੂਗਾ,
weight manage ਕਰੇਗਾ। ਇਹ ਨਜ਼ਲਾ ਦੂਰ ਕਰਨ ਲਈ ਇੰਨਾ ਤੇਲ ਪਾਣਾ ਜੀ ਆਪਾਂ। ਦੇਖੋ, ਇੱਕ ਚਮਚਾ ਤੇਲ ਦਾ ਹੋ ਗਿਆ ਤੇ ਦੋਨਾਂ ਦਾ ਹੀ ਕੁਆਂਟੀਟੀ ਮੈਂ ਆਲਰੇਡੀ ਦੱਸ ਚੁੱਕਾ ਵਾਂ। ਇਹ ਆ ਪੈਣ ਤੇ ਇਹਨੂੰ ਮਿਕਸ ਕਰਨ ਤੇ ਸਾਡਾ ਨੁਸਖਾ ਫਾਰਮੂਲਾ ਇੱਕ ਚਟਨੀ ਟਾਈਪ ਚੀਜ਼ ਬਣ ਗਈ ਹੈ। ਆਪਣੀ ਮਰਜ਼ੀ ਨਾਲ ਕੋਈ ਵੀ ਚੀਜ਼ ਘਟਾਣੀ ਨਹੀਂ, ਵਧਾਣੀ ਨਹੀਂ। ਜੇ ਤੁਸੀਂ ਇਹ ਦਿੱਤੀ ਹੋਈ ਕੁਆਂਟੀਟੀ ਦੇ ਹਿਸਾਬ ਨਾਲ ਯੂਜ਼ ਕਰੋਗੇ ਤੇ ਫਿਰ ਸਾਡੀ ਜ਼ਿੰਮੇਵਾਰੀ ਹੈ ਵੀ ਤੁਹਾਡਾ ਨਜ਼ਲਾ ਜ਼ੁਕਾਮ, ਜਿਹਨੂੰ ਕਹਿੰਦੇ ਨੇ ਢੂੰਡਤੇ ਰਹਿ ਜਾਓਗੇ, ਲੱਭਦੇ ਰਹਿ ਜਾਓਗੇ, ਉਹ ਹੋ ਜਾਏਗਾ। ਲੋੜ ਤੋਂ ਵੱਧ ਜਿਹੜਾ ਨਜ਼ਲਾ ਹੈ ਉਹ ਲੋੜ ਤੋਂ ਵੱਧ ਬਣਦਾ ਪਿਆ, ਰੇਸ਼ਾ ਲੋੜ ਤੋਂ ਵੱਧ ਬਣਦਾ ਪਿਆ, ਉਹਦੇ ਲਈ ਸਪੈਸ਼ਲ ਆ ਕੈਪਸੂਲ ਤਿਆਰ ਕੀਤਾ। ਇਹ ਕੈਪਸੂਲ ਲੈਣ ਲਈ ਤੁਸੀਂ ਮੈਨੂੰ WhatsApp 'ਤੇ ਵੀ ਕਰ ਸਕਦੇ ਹੋ, ਫੋਨ ਵੀ ਕਰ ਸਕਦੇ ਹੋ। ਨਜ਼ਲੇ ਵਾਲੇ ਕੈਪਸੂਲ ਦਾ ਨੁਸਖਾ ਦੱਸੋ, ਇਹ ਲਿਖ ਕੇ ਮੈਸੇਜ ਕਰੋ। ਤੁਹਾਨੂੰ ਨਜ਼ਲੇ ਵਾਲੇ ਕੈਪਸੂਲ ਦਾ, ਜਾਣੀ ਲਾਲ ਕੈਪਸੂਲ ਦਾ ਨੁਸਖਾ ਦੇਣ ਲਈ ਬਿਲਕੁਲ ਫ੍ਰੀ ਆਫ ਕਾਸਟ ਅਸੀਂ ਤਿਆਰ ਹਾਂ। 100 ਸਾਲ ਦੀ ਉਮਰ ਜੇ ਵਧਾਣੀ ਹੈ ਤੇ ਨੁਸਖਾ ਅੱਜ ਹੀ ਆਪਣਾ ਕਾਪੀ ਪੈਨਸਲ ਲਓ, ਨੋਟ ਕਰੋ ਤੇ ਆਪਣਾ ਮਸਲਾ ਲੋਟ ਕਰੋ।
ਜੇ ਕਰਨਾ ਚਾਹੁੰਦੇ ਹੋ ਬਲਗਮ, ਰੇਸ਼ਾ ਤੇ ਖਾਂਸੀ ਦਾ ਪੱਕਾ ਹੱਲ, ਸਾਡਾ ਦਿੱਤਾ ਨੁਸਖਾ ਵਰਤੋ, ਫਿਰ ਨਹੀਂ ਜਾਣਾ ਪਊ ਕਿਸੇ ਇਲਾਜ ਵੱਲ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਇੱਕ ਵਾਰ ਮੁੜ ਤੋਂ ਤੁਹਾਡੇ ਨਾਲ ਬਲਗਮ, ਰੇਸ਼ਾ, ਖਾਂਸੀ, ਜ਼ੁਕਾਮ, ਫੇਫੜਿਆਂ 'ਚ ਰੇਸ਼ਾ, ਥਾਂ ਥਾਂ ਦੇ ਉੱਤੇ ਰੇਸ਼ੇ ਕਰਕੇ ਦਿੱਕਤਾਂ, ਪਰੇਸ਼ਾਨੀਆਂ, ਸਾਰੀਆਂ ਚੀਜ਼ਾਂ ਦਾ ਅੱਜ ਤੁਹਾਨੂੰ ਅਸੀਂ ਇੱਕ ਅਜਿਹਾ ਹੱਲ ਦੇਣ ਵਾਲੇ ਹਾਂ ਕਿ ਤੁਸੀਂ ਹੈਰਾਨ ਰਹਿ ਸਕਦੇ ਹੋ, ਕਿਉਂਕਿ ਜਿਸ ਵੇਲੇ ਡਾਕਟਰ ਸਾਹਿਬ ਨੇ ਇਸ ਦਾ ਇਸਤੇਮਾਲ ਕਰਨਾ ਸ਼ੁਰੂ ਕੀਤਾ ਤਾਂ ਖੁਦ ਗੋਰਿਆਂ ਦੇ vaid vaidharsbirsingh ਵੀ ਹੈਰਾਨ ਹੋ ਗਏ ਸੀ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ Haqeeqat TV Punjabi ਤੇ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ, ਮੇਰੀਆਂ ਭੈਣਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਡਾਕਟਰ ਸਾਹਿਬ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜਾ ਇਹ ਨੁਸਖਾ ਹੈ, ਜਿਹੜਾ ਇਹ ਫਾਰਮੂਲਾ ਹੈ, ਬੜਾ ਬਿਹਤਰੀਨ ਹੈ ਔਰ ਇੰਨਾ ਜ਼ਿਆਦਾ ਅਸੀਂ ਕਹਿ ਲਈਏ ਕਿ ਇਹਦੇ ਰਿਜ਼ਲਟ ਤੁਸੀਂ ਲਏ ਨੇ ਕਿ ਤੁਸੀਂ ਖੁਦ ਹੈਰਾਨ ਹੋ ਗਏ ਸੀ। ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਅਸੀਂ ਕਰਾਂਗੇ, ਪਰ ਸਾਨੂੰ ਇਹ ਦੱਸੋ ਵੀ ਜਦੋਂ ਸਰੀਰ ਦੇ ਵਿੱਚ ਬਲਗਮ ਰੇਸ਼ਾ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ ਤਾਂ ਕਿਹੜੀਆਂ ਸਮੱਸਿਆਵਾਂ ਨੂੰ ਜਨਮ ਦਿੰਦਾ ਹੈ?
ਦੇਖੋ, ਸਭ ਤੋਂ ਪਹਿਲਾਂ ਤੇ ਜਦੋਂ ਵੈਦਰ ਚੇਂਜ ਹੁੰਦਾ, ਜਿੱਦਾਂ ਹੁਣ ਤਾਜ਼ਾ ਤਾਜ਼ਾ ਜੇ ਗਰਮੀ ਤੋਂ ਸਰਦੀ ਆ ਰਹੀ ਹੈ ਜਾਂ ਆ ਚੁੱਕੀ ਹੈ, ਜਦੋਂ ਸਰਕਲ ਚੇਂਜ ਹੁੰਦਾ ਨਾ ਵੈਦਰ ਦੇ ਨਾਲ, ਤੇ ਸਭ ਤੋਂ ਪਹਿਲਾਂ ਸਾਨੂੰ ਜ਼ੁਕਾਮ ਲੱਗਦਾ, ਜਿਹੜਾ ਕਿ ਪਾਣੀ ਨੱਕ 'ਚੋਂ ਵਹਿਣਾ ਸ਼ੁਰੂ ਹੋ ਜਾਂਦਾ। ਜਦੋਂ ਉਹ ਪਾਣੀ ਨੱਕ 'ਚੋਂ ਵਹਿਣਾ ਸ਼ੁਰੂ ਹੋ ਜਾਂਦਾ ਤੇ ਅਸੀਂ ਕੀ ਕਰਦੇ ਹਾਂ, ਪਾਣੀ ਨੂੰ ਕਦੀ ਵੀ ਰੋਕਣਾ ਨਹੀਂ ਚਾਹੀਦਾ। ਪਹਿਲੀ ਗੱਲ, ਪਾਣੀ ਜਿਹੜਾ ਵਹਿੰਦਾ ਉਹਨੂੰ ਵਹਿ ਲੈਣ ਦਿਓ, ਉਹ ਤੁਹਾਡੇ ਅੰਦਰੋਂ ਸਫਾਈ ਕਰ ਰਿਹਾ, ਉਹ ਕੋਈ ਮਾੜੀ ਗੱਲ ਨਹੀਂ ਕਰਦਾ ਪਿਆ।
ਠੀਕ ਹੈ।
ਅਸੀਂ ਭੱਜ ਕੇ ਜਾਂਦੇ ਹਾਂ ਅੰਗਰੇਜ਼ੀ ਦਵਾਈਆਂ ਵਾਲੀ ਦੁਕਾਨ 'ਤੇ, ਯਾਨੀ ਕੈਮਿਸਟ ਕੋਲੋਂ। ਕੈਮਿਸਟ ਕੋਲ ਜਾ ਕੇ ਕੋਈ ਖੱਟੀਆਂ ਮਿੱਠੀਆਂ ਜਿਹੀਆਂ ਗੋਲੀਆਂ ਇੱਦਾਂ ਦੀਆਂ ਲੈ ਆਉਂਦੇ ਹਾਂ ਜਿਨ੍ਹਾਂ ਦੇ ਵਿੱਚ ਸਟੀਰੋਇਡ ਹੁੰਦੇ ਨੇ। ਸਟੀਰੋਇਡ ਕੀ ਕਰਦੇ ਨੇ, ਨਜ਼ਲੇ ਜ਼ੁਕਾਮ ਨੂੰ ਉੱਥੇ ਹੀ ਜਾਮ ਲਾ ਦਿੰਦੇ ਨੇ, ਬ੍ਰੇਕਾਂ ਮਾਰ ਦਿੰਦੇ ਨੇ, ਜਮਾ ਦਿੰਦੇ ਨੇ।
ਬ੍ਰੇਕਾਂ ਮਾਰ ਦਿੰਦਾ।
ਜਦੋਂ ਉਹ ਜੰਮ ਗਿਆ, ਸਮਝੋ ਵੀ ਨਜ਼ਲਾ ਜ਼ੁਕਾਮ ਨਹੀਂ ਜੰਮਿਆ, ਤੁਹਾਡੇ ਅੰਦਰ ਰੋਗ ਜੰਮ ਗਿਆ।
ਓਕੇ।
ਉਹ ਰੋਗ ਨੇ ਤੁਹਾਡੇ ਅੰਦਰੋਂ ਨਹੀਂ ਜਾਣਾ, ਤੁਹਾਡੀ ਜਾਨ ਨਹੀਂ ਛੱਡਣੀ। ਉਹਨੇ ਤੁਹਾਡੇ ਫੇਫੜੇ ਜਾਮ ਕਰ ਦੇਣੇ ਨੇ, ਤੁਹਾਡਾ ਨੱਕ ਜਾਮ ਕਰ ਦੇਣਾ, ਸਾਹ ਆਉਣ ਦੇ ਵਿੱਚ ਦਿੱਕਤ ਹੋਣੀ ਹੈ। ਇਹਨਾਂ ਚੀਜ਼ਾਂ ਤੋਂ ਹੀ ਅਸਥਮਾ ਵਰਗੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਤੁਹਾਨੂੰ ਪਤਾ ਅਸਥਮਾ ਕਿੰਨੀ ਸੀਰੀਅਸ ਪ੍ਰੋਬਲਮ ਹੈ, ਆਪਾਂ ਨੂੰ ਪੰਪ ਲੈਣਾ ਪੈਂਦਾ।
ਓਕੇ।
ਉਹ ਜੰਮੇ ਹੋਏ ਰੇਸ਼ੇ ਜ਼ੁਕਾਮ ਕਰਕੇ ਹੀ ਹੁੰਦਾ। ਦੂਜੇ ਨੰਬਰ 'ਤੇ ਤੁਹਾਨੂੰ ਰਾਤ ਨੂੰ ਸੌਣ ਵੇਲੇ ਇੰਨੀ ਦਿੱਕਤ ਆਉਂਦੀ ਹੈ, ਇੰਨੀ ਖਾਂਸੀ ਆਉਂਦੀ ਹੈ, ਇੰਨਾ ਬੁਰਾ ਹਾਲ ਹੁੰਦਾ, ਸਾਹ ਨਹੀਂ ਆਉਂਦਾ। ਸੁੱਤੇ ਪਏ ਵੀ ਆਪਾਂ ਨੂੰ ਇਹ ਡਰ ਲੱਗੀ ਜਾਂਦਾ ਵੀ ਪਤਾ ਨਹੀਂ ਰਾਤੀ ਚਲਦੇ ਚਲਦੇ ਸਾਹ ਨਾ ਬੰਦ ਹੋ ਜੇ, ਕਿਉਂਕਿ ਜੇ ਬੰਦੇ ਨੂੰ ਸਾਹ ਆਏਗਾ ਤਾਂ ਬੰਦਾ ਜੀਂਦਾ, ਜੇ ਸਾਹ ਹੀ ਨਹੀਂ ਆਏਗਾ ਤਾਂ ਬੰਦਾ ਜੀਂਦਾ ਹੀ ਨਹੀਂ ਫਿਰ, ਠੀਕ ਹੈ ਨਾ।
ਓਕੇ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ।
ਇਹਨਾਂ ਚੀਜ਼ਾਂ ਤੋਂ ਬਚਣ ਲਈ ਜਦੋਂ ਵੀ ਵੈਦਰ ਚੇਂਜ ਹੁੰਦਾ, ਕਦੇ ਵੀ ਕੈਮਿਸਟ ਕੋਲੋਂ ਲੈ ਕੇ ਆਪਦੀ ਮਰਜ਼ੀ ਨਾਲ ਆਪਣਾ ਸੈਲਫ ਡਾਇਗਨੋਸ ਕਰਕੇ ਜਦੋਂ ਵੀ ਤੁਸੀਂ ਦਵਾਈ ਖਾਓਗੇ, ਸਮਝੋ ਆਪਣੇ ਲਈ ਟੋਇਆ ਤੁਸੀਂ ਆਪ ਹੀ ਪੱਟਦੇ ਪਏ ਹੋ।
ਕਿਆ ਬਾਤ ਹੈ। ਜੀ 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 ਡਾਕਟਰ ਸਾਹਿਬ, ਬਹੁਤ ਵਧੀਆ ਗੱਲ ਤੁਸੀਂ ਸਾਡੇ ਨਾਲ ਸਾਂਝੀ ਕੀਤੀ ਹੈ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਦੋਂ ਵੀ ਤੁਹਾਨੂੰ ਨਜ਼ਲਾ ਜ਼ੁਕਾਮ ਵਰਗੀਆਂ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ ਤਾਂ ਆਪਣੀ ਮਰਜ਼ੀ ਅਸੀਂ ਬਿਲਕੁਲ ਨਹੀਂ ਕਰਨੀ। ਅੱਛਾ ਡਾਕਟਰ ਸਾਹਿਬ, ਇੱਕ ਚੀਜ਼ ਤਾਂ ਚਲੋ ਇਹ ਤੁਸੀਂ ਬਹੁਤ ਵਧੀਆ ਸਾਨੂੰ ਦੱਸੀ, ਔਰ ਦੂਸਰੀ ਚੀਜ਼ ਸਾਨੂੰ ਇਹ ਦੱਸੋ ਵੀ ਜਦੋਂ ਬਲਗਮ ਕਈਆਂ ਨੂੰ ਬਹੁਤ ਗਾੜ੍ਹੀ ਆਉਂਦੀ ਹੈ, ਮਤਲਬ ਬੜੀ ਥਿੱਕ ਹੁੰਦੀ ਹੈ, ਕਈਆਂ ਨੂੰ ਬੜੀ ਪਤਲੀ ਆਉਂਦੀ ਹੈ, ਕਈਆਂ ਦਾ ਰੰਗ ਕਿਸੇ ਦਾ ਆਉਂਦਾ ਹੈ, ਕਿਸੇ ਨੂੰ ਗ੍ਰੀਨ ਕਲਰ ਦੀ ਨਿਕਲਦੀ ਹੈ, ਕਈ ਵਾਰ ਕਈ ਨੂੰ ਹਰੀ ਅਸੀਂ ਕਹਿ ਲਈਏ ਕਿ ਹਲਕੀ ਹਲਕੀ ਕਾਲੇਪਨ ਤੇ ਹੁੰਦੀ ਹੈ।
ਜੀ।
ਤੇ ਮਤਲਬ ਬਲਗਮ ਤੋਂ ਅੰਦਾਜ਼ਾ ਲਾ ਕੇ ਇਹ ਨੁਸਖਾ ਫਾਰਮੂਲਾ ਇਸਤੇਮਾਲ ਕੀਤਾ ਜਾ ਸਕਦਾ ਹੈ?
ਬਿਲਕੁਲ ਜੀ, ਬਿਲਕੁਲ ਕੀਤਾ ਜਾ ਸਕਦਾ। ਬਹੁਤ ਵਧੀਆ ਤੁਹਾਨੂੰ ਨੁਸਖਾ ਦੇਵਾਂਗੇ ਤੇ ਨੁਸਖਾ ਵੀ ਨੋਟ ਕਰ ਲਿਓ ਤੇ ਆਪਣਾ ਰੋਗ ਵੀ ਨੋਟ ਕਰ ਲਿਓ, ਸਭ ਕੁਝ ਕਰ ਲਿਓ।
ਕਿਆ ਬਾਤ ਹੈ, ਮਤਲਬ ਨੁਸਖਾ ਕਰੋ ਨੋਟ ਤੇ ਰੋਗ ਕਰੋ ਲੋਟ। ਕਿਆ
ਹਾਂਜੀ, ਨੁਸਖਾ ਕਰੋ ਨੋਟ ਤੇ ਆਪਣਾ ਰੋਗ ਕਰੋ ਲੋਟ ਸਦਾ ਲਈ ਵੀ। ਸੋ ਜਿਹੜੀ ਤੁਸੀਂ ਗੱਲ ਕਰਦੇ ਪਏ ਨਾ ਡਿਫਰੈਂਟ ਕਲਰ ਦੀ ਵੀ, ਵੈਰਾਈਟੀ ਆਫ ਕਲਰਸ, ਹਰ ਤਰ੍ਹਾਂ ਦੀ ਬਲਗਮ ਆਉਂਦੀ ਹੈ।
ਹਾਂਜੀ, ਬਲਗਮ।
ਇਹਦੇ ਵਿੱਚ ਤਿੰਨ ਰੰਗ ਨੋਟ ਕਰ ਲਓ।
ਸਟਾਰਟਿੰਗ ਵਾਲੇ ਤਿੰਨ ਰੰਗ ਨੋਟ ਕਰ ਲਓ। ਇੱਕ ਤੇ ਕਿਸੇ ਤਰ੍ਹਾਂ ਦਾ ਕੋਈ ਰੰਗ ਹੁੰਦਾ ਹੀ ਨਹੀਂ, ਜਿੱਦਾਂ ਪਾਣੀ ਦਾ ਕੋਈ ਰੰਗ ਨਹੀਂ ਹੁੰਦਾ, ਕਲਿਸਟਰ ਕਲੀਅਰ ਹੋ ਗਈ, ਕਲਿਸਟਰ ਕਲੀਅਰ ਹੋ ਗਈ ਵੀ ਜੇ ਚੋਂ ਆਰ ਪਾਰ ਨਜ਼ਰ ਆਉਂਦਾ, ਟਰਾਂਸਪੇਰੈਂਟ ਕਹਿ ਲਓ ਤੁਸੀਂ।
ਠੀਕ ਹੈ, ਪਾਣੀ ਵਰਗੀ ਹੁੰਦੀ ਹੈ। ਠੀਕ ਹੈ,
ਦੂਜਾ ਕਰ ਲਓ ਫਿੱਕਾ ਜਿਹੜਾ ਵਾਈਟ ਕਲਰ,
ਠੀਕ ਹੈ,
ਤੇ ਤੀਜਾ ਕਰ ਲਓ ਫਿੱਕਾ ਪੀਲਾ।
ਠੀਕ ਹੈ,
ਤਿੰਨ ਰੰਗ ਇਦਾਂ ਦੇ ਨੇ ਜਿੰਨੀ ਬਲਗਮ ਦੇ ਹੋਣਗੇ ਉਹਨਾਂ ਨੂੰ ਡਰਨ ਦੀ, ਘਬਰਾਉਣ ਦੀ, ਡਾਕਟਰ ਕੋਲ ਜਾਣ ਦੀ, ਟੈਸਟ ਕਰਾਉਣ ਦੀ ਕੋਈ ਲੋੜ ਨਹੀਂ ਹੈਗੀ।
ਇਹਦੇ ਨਾਲ ਹੀ ਹੱਲ ਹੋ ਜੂ।
ਹਾਂ, ਉਹ ਹਲਕੀ ਇਨਫੈਕਸ਼ਨ ਦੇ ਸਿੰਪਟਮਸ ਨੇ, ਹਲਕੀ ਇਨਫੈਕਸ਼ਨ, ਬਿਲਕੁਲ ਹਲਕੀ ਇਨਫੈਕਸ਼ਨ, ਜਿਹੜੀ ਕਿ ਤੁਸੀਂ ਇਸ ਘਰੇਲੂ ਟੋਟਕੇ ਨਾਲ ਆਰਾਮ ਨਾਲ ਉਹਨੂੰ ਠੀਕ ਕਰ ਸਕਦੇ ਹੋ।
ਓਕੇ, ਠੀਕ ਹੈ,
ਦੂਜਾ ਨੰਬਰ ਨੋਟ ਕਰ ਲਓ, ਗ੍ਰੀਨ ਕਲਰ ਦੀ ਹੋ ਗਈ, ਠੀਕ ਹੈ ਜੀ, ਉਸ ਤੋਂ ਬਾਅਦ ਪਿੰਕ ਕਲਰ ਦੀ ਹੋ ਗਈ ਤੇ ਰੈੱਡ ਕਲਰ ਦੀ ਹੋ ਗਈ। ਇਹ ਤਿੰਨੇ ਆ ਗਏ ਸਟਰੋਂਗ ਇਨਫੈਕਸ਼ਨ ਦੇ।
ਠੀਕ ਹੈ,
ਕਿਸੇ ਤਰ੍ਹਾਂ ਦੀ ਮਤਲਬ ਜ਼ਬਰਦਸਤ ਬਿਮਾਰੀ ਨੇ ਤੁਹਾਨੂੰ ਜਕੜ ਲਿਆ, ਉਹਦੇ ਵਿੱਚ ਆਪਾਂ ਨੂੰ ਟੈਸਟ ਕਰਾਉਣ ਦੀ ਵੀ ਲੋੜ ਏ, ਇਲਾਜ ਕਰਾਉਣ ਦੀ ਵੀ ਲੋੜ ਏ। ਇਹ ਤੁਹਾਡੀ ਕਰੋਨਿਕ ਆ ਗਈ ਡਿਸੀਜ਼।
ਠੀਕ ਹੈ,
ਕਰੋਨਿਕ ਮੀਨਸ ਵੀ ਕਾਫੀ ਗੰਭੀਰ ਡਿਸੀਜ਼ ਹੈ, ਪੁਰਾਣੀ ਹੋ ਗਈ ਹੈ, ਜਿਹਦਾ ਤੁਸੀਂ ਇਲਾਜ ਨਹੀਂ ਕਰਾਇਆ, ਤੁਸੀਂ ਉਹ ਆਪਣਾ ਜਿਹੜੀ ਉਹ ਅੰਗਰੇਜ਼ੀ ਗੋਲੀ ਹੈ ਉਹਨੂੰ ਖਾ ਕੇ ਆਪਣਾ ਟਾਈਮ ਪਾਸ ਕਰਦੇ ਰਹੇ, ਉਹ ਧੱਕਾ ਲਾ ਲਾ ਕੇ ਤੁਸੀਂ ਪ੍ਰੋਬਲਮ ਨੂੰ ਵੱਡਾ ਕਰ ਲਿਆ।
ਠੀਕ ਹੈ, ਠੀਕ ਹੈ,
ਉਹਦੇ ਵਿੱਚ ਫਿਰ ਆਪਾਂ ਨੂੰ ਇਲਾਜ ਦੀ ਜ਼ਰੂਰਤ ਪਏਗੀ, ਜ਼ਰੂਰ ਪਏਗੀ।
ਜੀ ਜੀ ਜੀ,
ਸੋ ਆਪਣੇ ਕੋਲ ਇਲਾਜ ਵੀ ਹੈਗਾ, ਆਪਣੇ ਕੋਲ ਇੱਕ ਟੋਟਕਾ ਵੀ ਇੱਦਾਂ ਦਾ ਸ਼ਾਨਦਾਰ ਹੈਗਾ ਜਿਹਦੇ ਨਾਲ ਤੁਸੀਂ ਇੱਕ ਵਾਰੀ ਟਰਾਈ ਕਰਕੇ ਦੇਖ ਸਕਦੇ ਹੋ। ਕਰੋਨਿਕ ਡਿਸੀਜ਼ ਵਾਲੇ ਵੀ ਜਦੋਂ ਪ੍ਰੋਬਲਮ ਤੁਹਾਡੀ ਵਧੀ ਵੀ ਹੋਈ ਹੈ ਤਾਂ ਵੀ ਤੁਸੀਂ ਇਸ ਨੁਸਖੇ ਨਾਲ, ਇਸ ਫਾਰਮੂਲੇ ਨਾਲ ਟਰਾਈ ਕਰਕੇ ਦੇਖ ਸਕਦੇ ਹੋ। ਪਰ ਜਿਨ੍ਹਾਂ ਦੀ ਸਟੇਜ ਅਜੇ ਪਹਿਲੀ ਹੈ, ਜਿਹੜੇ ਮੈਂ ਪਹਿਲਾਂ ਤਿੰਨ ਰੰਗ ਦੱਸੇ ਨੇ, ਉਹਨਾਂ ਦੀ ਪ੍ਰੋਬਲਮ ਤੇ 101% ਹੱਲ ਹੋਏਗੀ ਹੋਏਗੀ, ਕਿਉਂਕਿ ਇਹ ਚੀਜ਼ਾਂ ਮੈਂ ਆਪ ਟੈਸਟ ਕੀਤੀਆਂ ਹੋਈਆਂ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਫਿਰ ਇੱਕ ਹੋਰ ਬੜੀ ਅਹਿਮ ਚੀਜ਼ ਹੈਗੀ ਹੈ, ਜਿਨ੍ਹਾਂ ਨੂੰ ਪੁਰਾਣੀ ਮਰਜ਼ ਹੋ ਜਾਂਦੀ ਹੈ, ਕਈ ਕਈ ਸਾਲ ਹੋ ਗਏ ਇਨਹੇਲਰ ਲੈ ਰਹੇ ਨੇ, ਬਲਗਮ ਰੋਜ਼ਾਨਾ ਹੀ ਬਲਗਮ ਆ ਰਹੀ ਹੈ, ਰੋਜ਼ਾਨਾ ਹੀ ਰਾਤ ਨੂੰ ਅੱਬੜਵਾਹੇ ਉੱਠਦੇ ਨੇ, ਸਾਹ ਬੰਦ ਹੋ ਕੇ ਖਰਾਟੇ ਮਾਰਦੇ ਨੇ। ਕਈ ਵਾਰ ਹੁੰਦਾ ਕਹਿੰਦੇ ਵੀ ਉੱਠਣ ਤੋਂ ਬਾਅਦ ਸਾਡਾ ਸਿਰ ਭਾਰੀ ਹੋਇਆ ਪਿਆ, ਕੁਛ ਖਾ ਲਈਏ ਤਾਂ ਮਤਲਬ ਥੋੜ੍ਹਾ ਜਿਹਾ ਕੁਛ ਤਲਿਆ ਭੁੰਨਿਆ ਖਾ ਲਈਏ ਤੇ ਸਾਰੀ ਰਾਤ ਖਾਊਂ ਖਾਊਂ ਕਰਦੇ ਹੀ ਲੰਘ ਜਾਂਦੀ ਹੈ। ਤੇ ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ ਜਿਹੜੀ ਬੜੀਆਂ ਕਰੋਨਿਕਲ ਹੋ ਗਈਆਂ?
ਦੇਖੋ ਜੀ, ਤਿੰਨ ਤਰ੍ਹਾਂ ਦਾ ਸਿਸਟਮ ਹੈਗਾ ਇਹਦੇ ਵਿੱਚ। ਤਿੰਨ ਚੀਜ਼ਾਂ ਤੋਂ ਆਪਾਂ ਨੂੰ 100% ਬਚਣਾ ਚਾਹੀਦਾ। ਇੱਕ ਤੇ ਗਲਤ ਖਾਣ ਪੀਣ ਤੋਂ, ਦੂਜੇ ਨੰਬਰ ਤੇ ਜਦੋਂ ਅਸੀਂ ਕੁਰਸੀ ਤੇ ਬੈਠੇ ਰਹਿੰਦੇ ਖਾਣ ਪੀਣ ਕੇ, ਤੇ ਉਹਦੇ ਨਾਲ ਵੀ ਬਲਗਮ ਬਹੁਤ ਜ਼ਿਆਦਾ ਛੇਤੀ ਬਣਦੀ ਹੈ।
ਠੀਕ ਹੈ,
ਤੇ ਤੀਜੇ ਨੰਬਰ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਤੁਹਾਡਾ ਜਿਹੜਾ ਮੈਡੀਕਲ ਟਰੀਟਮੈਂਟ ਚੱਲ ਰਿਹਾ, ਉਹਦੇ ਨਾਲ ਨਾ ਤੁਹਾਨੂੰ ਥਰੋਟ ਅਲਰਜੀ ਹੋਣ ਦੀ ਬਹੁਤ ਸੰਭਾਵਨਾ ਬਣ ਜਾਂਦੀ ਹੈ।
ਓਕੇ।
ਥਰੋਟ ਅਲਰਜੀ ਲਈ ਅਸੀਂ ਇੱਕ ਖਾਸ ਕੈਪਸੂਲ ਤਿਆਰ ਕੀਤਾ, ਜਿਨ੍ਹਾਂ ਦੇ ਗਲੇ ਦੇ ਵਿੱਚੋਂ ਰੇਸ਼ਾ ਕਦੀ ਜਾਂਦਾ ਹੀ ਨਹੀਂ ਜਾਂ ਗਲੇ ਦੇ ਵਿੱਚੋਂ ਰੇਸ਼ਾ ਮੂੰਹ ਦੇ ਵਿੱਚ ਡਿੱਗਦਾ ਰਹਿੰਦਾ, ਜਿਨ੍ਹਾਂ ਨੂੰ 10-10 15-15 ਮਿੰਟ ਬਾਅਦ ਥੁੱਕਣਾ ਪੈਂਦਾ। ਹੁਣ ਕਈ ਜਗ੍ਹਾ ਇੱਦਾਂ ਦੀਆਂ ਹੁੰਦੀਆਂ ਜਿੱਥੇ ਲਿਖ ਕੇ ਵੀ ਲਾਇਆ ਹੁੰਦਾ ਉਹਨਾਂ ਨੇ ਵੀ ਇੱਥੇ ਥੁੱਕਣਾ ਮਨਾ। ਫੋਰ ਐਗਜ਼ਾਮਪਲ, ਜਦੋਂ ਅਸੀਂ ਬਾਹਰ ਚੱਲ ਜਾਂਦੇ ਹਾਂ ਫੋਰਨ 'ਚ, ਫੋਰਨ ਕੰਟਰੀਆਂ 'ਚ ਤੁਸੀਂ ਕਦੇ ਵੀ ਥੁੱਕੋਗੇ, ਤੁਹਾਨੂੰ ਉਸੇ ਵੇਲੇ ਉਹ ਚਾਰਜ ਕਰ ਦੇਣਗੇ, ਤੁਹਾਨੂੰ ਫਾਈਨ ਪਾ ਦੇਣਗੇ, ਤੁਹਾਨੂੰ ਪੁਲਿਸ ਵਾਲੇ ਫੜ ਕੇ ਵੀ ਲੈ ਜਾਣਗੇ। ਸੋ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ, ਜਿਹਦਾ ਵੀ ਬੰਦੇ ਨੂੰ 10-10 15-15 ਮਿੰਟ ਬਾਅਦ ਗਲਾ ਸਾਫ਼ ਕਰਨ ਲਈ ਬਾਹਰ ਸਪਿਟ ਕਰਨਾ ਪੈਂਦਾ, ਉਹਦੇ ਲਈ ਉਹਦੇ ਵਿੱਚ ਹੈਗੀ ਹੈ ਥਰੋਟ ਅਲਰਜੀ, ਉਹਦੇ ਅੰਦਰ ਐਕਸੈਸ ਮਿਊਕਸ ਬਣਦਾ, ਲੋੜ ਤੋਂ ਵੱਧ ਜਿਹੜਾ ਨਜ਼ਲਾ ਉਹ ਲੋੜ ਤੋਂ ਵੱਧ ਬਣਦਾ ਪਿਆ, ਰੇਸ਼ਾ ਲੋੜ ਤੋਂ ਵੱਧ ਬਣਦਾ ਪਿਆ, ਉਹਦੇ ਲਈ ਸਪੈਸ਼ਲ ਆ ਕੈਪਸੂਲ ਤਿਆਰ ਕੀਤਾ।
ਠੀਕ ਹੈ।
ਇਹ ਕੈਪਸੂਲ ਲੈਣ ਲਈ ਤੁਸੀਂ ਮੈਨੂੰ WhatsApp 'ਤੇ ਵੀ ਕਰ ਸਕਦੇ ਹੋ, ਫੋਨ ਵੀ ਕਰ ਸਕਦੇ ਹੋ।
ਇਹ ਕੈਪਸੂਲ ਔਰ ਨੁਸਖੇ ਹੀ ਦੇ ਦਿਓ ਜੀ।
ਕੈਪਸੂਲ ਦਾ ਨੁਸਖਾ ਫਰੂਕੀ ਸਾਹਿਬ ਸ਼ੇਅਰ ਕਰਨ ਲਈ ਬਿਲਕੁਲ ਤਿਆਰ ਆ। ਇੱਥੇ ਲਿਖੋ ਨਜ਼ਲੇ ਵਾਲੇ ਕੈਪਸੂਲ ਦਾ ਨੁਸਖਾ ਦੱਸੋ, ਇਹ ਲਿਖ ਕੇ ਮੈਸੇਜ ਕਰੋ, ਤੁਹਾਨੂੰ ਨਜ਼ਲੇ ਵਾਲੇ ਕੈਪਸੂਲ ਦਾ ਜਾਣੀ ਲਾਲ ਕੈਪਸੂਲ ਦਾ ਨੁਸਖਾ ਦੇਣ ਲਈ ਬਿਲਕੁਲ ਫ੍ਰੀ ਆਫ ਕਾਸਟ ਅਸੀਂ ਤਿਆਰ ਹਾਂ।
ਠੀਕ ਹੈ। ਜੀ ਜੀ ਜੀ।
ਹਾਂਜੀ,
ਅੱਛਾ ਡਾਕਟਰ ਸਾਹਿਬ, ਫਿਰ ਜਿਹੜਾ ਇਹ ਮਾਮਲਾ ਹੈਗਾ, ਬਹੁਤ ਬਹੁਤ ਮਹਿੰਗੇ ਮਹਿੰਗੇ ਟੈਸਟ ਹੋ ਗਏ, ਮਹਿੰਗੇ ਮਹਿੰਗੇ ਡਾਕਟਰਾਂ ਕੋਲ ਚਲੇ ਗਏ, ਮਹਿੰਗੇ ਮਹਿੰਗੀਆਂ ਦਵਾਈਆਂ, ਕੈਪਸੂਲ ਖਾ ਲਏ, ਪਰ ਮਾਮਲੇ ਦਾ ਹੱਲ ਨਹੀਂ ਹੋਇਆ, ਤੇ ਫਿਰ ਉਹ ਲੋਕ ਕੀ ਕਰਨ ਜੀ?
ਉਹ ਲੋਕ ਆਹ ਸਾਡਾ ਨੁਸਖਾ ਟਰਾਈ ਕਰਨ। ਨੁਸਖਾ ਜਿਹਨੇ ਜਿਹਨੇ ਵੀ ਅੱਜ ਤੱਕ ਟਰਾਈ ਕੀਤਾ, ਤੁਹਾਨੂੰ ਇੱਕ ਹੋਰ ਦੱਸ ਦਿੰਦਾ ਵਾਂ।
ਨਹੀਂ, ਦਵਾਈਆਂ 'ਚ ਹੱਲ ਹੈ ਹੁੰਦਾ ਕਿਉਂ ਨਹੀਂ ਜੀ ਡਾਕਟਰ ਸਾਹਿਬ?
ਦੇਖੋ ਪਤਾ ਕੀ ਗੱਲ ਹੈ ਫਰੂਕੀ ਸਾਹਿਬ, ਤੁਸੀਂ ਇਹ ਸੋਚੋ ਵੀ ਅਸੀਂ ਰੋਗ ਨੂੰ ਸਪਰੈਸ ਕਰ ਰਹੇ ਹਾਂ। ਮੈਂ ਐਲੋਪੈਥੀ ਦੀ ਗੱਲ ਕਰ ਰਿਹਾ, ਅੰਗਰੇਜ਼ੀ ਦਵਾਈਆਂ ਦੀ ਗੱਲ ਕਰ ਰਿਹਾ। ਸਾਡੀ ਜਿਹੜੀ ਬਾਡੀ ਹੈ ਉਹ ਪੰਜ ਤੱਤਾਂ ਨਾਲ ਬਣੀ ਹੈ। ਤੁਹਾਨੂੰ ਲੱਗਦਾ ਵੀ ਸਾਡੀ ਬਾਡੀ ਦੇ ਵਿੱਚ ਪਰਮਾਤਮਾ ਨੇ ਕੋਈ ਕੈਮੀਕਲ ਯੂਜ਼ ਕੀਤਾ ਹੋਏ, ਕੋਈ ਸਲਫਰ ਯੂਜ਼ ਕੀਤਾ ਹੋਏ, ਕੋਈ ਫਾਸਫੋਰਸ ਯੂਜ਼ ਕੀਤਾ ਹੋਏ?
ਨਹੀਂ।
ਨਹੀਂ ਨਾ ਕੀਤਾ। ਫਿਰ ਇਹਨਾਂ ਚੀਜ਼ਾਂ ਦੇ ਵਿੱਚ ਜਿਹੜੀ ਕੈਮੀਕਲ ਵਾਲੀਆਂ ਚੀਜ਼ਾਂ ਨੇ ਜਾਂ ਜਿਹੜੀਆਂ ਸਟੀਰਾਇਡ ਵਾਲੀਆਂ ਚੀਜ਼ਾਂ ਨੇ, ਉਹਨਾਂ ਤੋਂ ਅਸੀਂ ਆਪਣਾ ਭਲਾ ਕਿੱਦਾਂ ਐਕਸਪੈਕਟ ਕਰ ਸਕਦੇ ਹਾਂ?
ਬਿਲਕੁਲ
ਨਹੀਂ ਨਾ ਕਰ ਸਕਦੇ। ਜਿਹੜੀ ਐਲੋਪੈਥੀ ਹੈ ਉਹ ਕੰਮ ਕਰਦੀ ਹੈ ਰੋਗ ਨੂੰ ਦਬਾਉਣ ਦੀ, ਸਪਰੈਸ ਕਰਨ ਦੀ, ਠੀਕ ਹੈ।
ਠੀਕ ਹੈ, ਠੀਕ ਹੈ,
ਜਿਹੜੀ ayurveda ਹੈ ਉਹਨੇ ਜੜ੍ਹ ਲੱਭ ਕੇ ਜੜ੍ਹ ਤੋਂ ਜਦੋਂ ਮਸਲਾ ਤੁਹਾਡਾ ਹੱਲ ਕਰਤਾ, ਫਿਰ ਤੁਹਾਨੂੰ ਦਵਾਈਆਂ ਦੇ ਉੱਤੇ ਡਿਪੈਂਡੈਂਟ ਰਹਿਣ ਦੀ ਲੋੜ ਨਹੀਂ ਹੈਗੀ।
ਓਕੇ
ਤੁਸੀਂ ਸਾਰੀ ਉਮਰ ਰੇਸ਼ੇ ਦੀ ਦਵਾਈ ਖਾਈ ਜਾਓ, ਰੇਸ਼ਾ ਕਦੇ ਨਹੀਂ ਖਤਮ ਹੁੰਦਾ, ਕਿਉਂਕਿ ਰੇਸ਼ਾ ਜਿਹੜਾ ਬਣਾਉਣ ਵਾਲੀ ਫੈਕਟਰੀ ਉਹਨੂੰ ਤਾਂ ਤੁਸੀਂ ਕੁਛ ਕਿਹਾ ਨਹੀਂ।
ਓਕੇ, ਬਿਲਕੁਲ,
ਸਮਝ ਗਏ ਨਾ? ਜਿੱਦਾਂ ਹੁਣ ਕੋਈ ਚੀਜ਼ਾਂ ਨੇ, ਸਰਕਾਰ ਕਿਸੇ ਚੀਜ਼ ਦੇ ਉੱਤੇ ਬੈਨ ਲਾ ਦਿੰਦੀ ਹੈ, ਉਦੋਂ ਤੱਕ ਚੀਜ਼ ਵਿਕਦੀ ਹੈ ਜਦੋਂ ਤੱਕ ਉਹਦੀਆਂ ਫੈਕਟਰੀਆਂ ਚਲਦੀਆਂ ਪਈਆਂ ਨੇ, ਤੇ ਜਦੋਂ ਤੱਕ ਪਿੱਛੋਂ ਸਰਕਾਰ ਫੈਕਟਰੀਆਂ ਨਾ ਬੰਦ ਕਰੇਗੀ ਉਦੋਂ ਤੱਕ ਉਹ ਸਮਾਨ ਵਿਕਣਾ ਕਿੱਦਾਂ ਹਟ ਜਾਏਗਾ।
ਬਿਲਕੁਲ ਠੀਕ ਹੈ।
ਸੇਮ ਬਾਡੀ ਦੇ ਵਿੱਚ ਐਕਸੈਸ ਮਿਊਕਸ ਦੀ ਪ੍ਰੋਡਕਸ਼ਨ ਹੋ ਰਹੀ ਹੈ। ਐਕਸੈਸ ਮਿਊਕਸ ਦੀ ਪ੍ਰੋਡਕਸ਼ਨ ਜਦੋਂ ਤੱਕ ਨਹੀਂ ਰੋਕਾਂਗੇ ਆਪਾਂ, ਉਦੋਂ ਤੱਕ ਅਸੀਂ ਰੋਗ ਮੁਕਤ ਨਹੀਂ ਹੋ ਸਕਦੇ।
ਜੀ ਜੀ। ਅੱਛਾ, ਤੇ ਆਖਿਰ ਦੇ ਵਿੱਚ ਡਾਕਟਰ ਸਾਹਿਬ ਹੁਣ ਸਾਨੂੰ ਇਹ ਦੱਸ ਦਿਓ ਵੀ ਜੇਕਰ ਤੁਹਾਨੂੰ ਮਿਲਣਾ ਹੋਵੇ, ਅਸੀਂ ਨੁਸਖਾ ਫਾਰਮੂਲਾ ਵੀ ਦੱਸ ਦਿੰਦੇ ਹਾਂ ਤੁਹਾਨੂੰ, ਜੇਕਰ ਤੁਹਾਡੇ ਨਾਲ ਕੋਈ ਗੱਲਬਾਤ ਕਰਨੀ ਹੋਵੇ, ਉਹ ਕਿਵੇਂ ਰਾਬਤਾ ਕਿਵੇਂ ਕਰਨ ਲੋਕ? ਨੁਸਖਾ ਦੱਸਣ ਤੋਂ ਪਹਿਲਾਂ ਸਾਨੂੰ ਇਹ ਦੱਸ ਹੀ ਦਿਓ ਜੀ।
ਦੇਖੋ ਫਰੂਕੀ ਸਾਹਿਬ, ਹਫਤੇ ਦੇ ਵਿੱਚ 7 ਦਿਨ ਹੁੰਦੇ ਨੇ, 7 ਦੇ 7 ਦਿਨ ਮੈਂ ਅਵੇਲੇਬਲ ਹਾਂ ਤੁਹਾਡੇ ਲਈ, ਸਾਰਿਆਂ ਲਈ, ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ। ਜਿਹੜਾ ਮਰਜ਼ੀ ਵੀਰ ਭਰਾ, ਕੋਈ ਭੈਣ ਮੇਰੇ ਨਾਲ ਆਪਣਾ ਆਪ ਕੇ ਰੋਗ ਡਿਸਕਸ ਕਰਨਾ ਚਾਹੁੰਦੇ ਨੇ, ਮੋਸਟ welcome, ਬਿਲਕੁਲ ਫ੍ਰੀ ਆਫ ਕਾਸਟ ਸਲਾਹ ਮਸ਼ਵਰਾ ਦਿੱਤਾ ਜਾਂਦਾ ਰੋਜ਼।
ਤੁਸੀਂ ਆ ਕੇ ਮਿਲ ਸਕਦੇ ਹੋ, ਤੁਸੀਂ ਮੈਨੂੰ WhatsApp ਤੇ ਵੀ ਰਾਬਤਾ ਕਰ ਸਕਦੇ ਹੋ। ਸਭ ਤੋਂ ਸੌਖਾ ਤਰੀਕਾ ਮੇਰੇ ਨਾਲ ਗੱਲ ਕਰਨ ਦਾ, ਮੇਰੇ ਕੋਲ ਇਸ ਫਾਰਮੂਲੇ ਬਾਰੇ ਜਾਂ ਕਿਸੇ ਵੀ ਫਾਰਮੂਲੇ ਬਾਰੇ ਜਾਣਕਾਰੀ ਲੈਣ ਦਾ ਇਹ ਵੀ ਕਿ ਥੱਲੇ ਕਮੈਂਟ ਸੈਕਸ਼ਨ ਹੈ, ਜਿਹੜੇ ਵੀ ਪਲੇਟਫਾਰਮ ਤੇ ਤੁਸੀਂ ਇਹ ਵੀਡੀਓ ਦੇਖਦੇ ਪਏ ਹੋ, Facebook ਤੇ ਦੇਖਦੇ ਪਏ ਹੋ, Instagram ਤੇ ਦੇਖਦੇ ਪਏ ਹੋ, YouTube ਤੇ ਦੇਖਦੇ ਪਏ ਹੋ, ਥੱਲੇ ਕਮੈਂਟ ਸੈਕਸ਼ਨ ਤੁਹਾਡੇ ਲਈ ਹੈ ਖੁੱਲ੍ਹਾ। ਤੁਸੀਂ ਆਪਣਾ ਜੋ ਵੀ ਤੁਹਾਡੇ ਦਿਲ 'ਚ ਕੁਐਸਚਨ ਹੈਗਾ, ਜੋ ਤੁਸੀਂ ਮੈਨੂੰ ਪੁੱਛਣਾ ਚਾਹੁੰਦੇ ਹੋ, ਉਹ ਥੱਲੇ ਕਮੈਂਟ ਕਰੋ, ਤੁਹਾਨੂੰ ਮੈਂ ਉਹਦਾ ਰਿਪਲਾਈ ਕਰਾਂਗਾ ਛੇਤੀ ਤੋਂ ਛੇਤੀ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ, ਪ੍ਰੋਮਿਸ ਹੈ।
ਅੱਛਾ ਡਾਕਟਰ ਸਾਹਿਬ, ਕਿੰਨੀ ਕੁ ਉਮਰ ਵੱਧ ਜਾਏਗੀ ਇਹ ਨੁਸਖੇ ਨਾਲ, ਫਾਰਮੂਲੇ ਨਾਲ ਫੇਫੜਿਆਂ ਦੀ?
ਦੇਖੋ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਪ੍ਰਮਾਤਮਾ ਨੇ ਹਰ ਇੱਕ ਜੀਅ ਦੀ ਉਮਰ 100 ਸਾਲ ਦੀ ਲਿਖੀ ਹੋਈ ਹੈ। ਆਪਣੀਆਂ ਗਲਤੀਆਂ ਕਰਕੇ ਅਸੀਂ ਆਪਣੀ ਉਮਰ ਘਟਾਉਂਦੇ ਹਾਂ।
ਠੀਕ ਹੈ,
ਹੁਣ ਤੁਸੀਂ ਦੇਖੋ, ਜਿਹੜੀਆਂ ਫੋਰਨ ਕੰਟਰੀਆਂ ਨੇ ਉੱਥੇ ਡਰੱਗਸ ਓਵਰ ਦਾ ਕਾਊਂਟਰ ਨਹੀਂ ਅਵੇਲੇਬਲ ਹੈਗੀਆਂ। ਜਿੱਦਾਂ ਆਪਾਂ ਇੱਥੇ ਜਾਂਦੇ ਨਾ ਟਹਿਲਦੇ ਟਹਿਲਦੇ ਕੈਮਿਸਟ ਕੋਲੋਂ, ਜੋ ਤੁਹਾਡਾ ਦਿਲ ਕੀਤਾ ਵੀ ਉਹਨਾਂ ਨੂੰ ਕਿਹਾ ਕੈਮਿਸਟ ਨੂੰ ਵੀ ਸਾਹਿਬ ਸਾਡੀ ਕਬਜ਼ ਨਹੀਂ ਟੁੱਟਦੀ ਪਈ, ਉਹ ਤੁਹਾਨੂੰ ਗੋਲੀ ਦੇ ਦਿੱਤੀ ਉਹਨੇ।
ਲੈ ਲਿਆ।
ਸਾਡੇ ਗੈਸ ਨਹੀਂ ਹਟਦੀ ਪਈ, ਸਾਡੇ BP ਨਹੀਂ ਠੀਕ ਹੁੰਦਾ ਪਿਆ, ਉਹਨੇ ਗੋਲੀਆਂ ਇੱਦਾਂ ਵੰਡਦੇ ਨੇ ਜਿੱਦਾਂ ਕੋਈ ਆਪਾਂ ਬੱਚਿਆਂ ਦੀਆਂ ਟੌਫੀਆਂ ਲੈਣ ਜਾਂਦੇ ਹਾਂ। ਅਤੇ ਜਿੱਥੇ ਜਿਹੜੀਆਂ ਕੰਟਰੀਆਂ 'ਚ ਡਾਕਟਰ ਦੀ ਪਰਚੀ ਤੋਂ ਬਗੈਰ ਸਾਨੂੰ ਦਵਾਈ ਨਹੀਂ ਮਿਲਦੀ, ਉੱਥੇ ਜਾ ਕੇ ਦੇਖੋ ਲੋਕਾਂ ਦੀ ਐਵਰੇਜ ਏਜ 80 ਸਾਲ, 85 ਸਾਲ। ਜਾਪਾਨ ਦੇ ਵਿੱਚ ਐਵਰੇਜ ਏਜ ਲੋਕਾਂ ਦੀ 100-100 ਸਾਲ ਦੀ ਹੈ, ਕਿਉਂਕਿ ਉਹ ਜਿਹੜੀਆਂ ਦਵਾਈਆਂ ਓਵਰ ਦਾ ਕਾਊਂਟਰਸ ਨਹੀਂ ਮਿਲਦੀਆਂ। ਜਦੋਂ ਅਸੀਂ ਲੋੜ ਤੋਂ ਵੱਧ ਦਵਾਈਆਂ ਖਾਂਦੇ ਹਾਂ, ਉਦੋਂ ਅਸੀਂ ਆਪਣੀ ਉਮਰ ਘਟਾਉਂਦੇ ਹਾਂ। ਅਤੇ ਇਹ ਜੇ ਫਾਰਮੂਲਾ ਤੁਸੀਂ ਤਰੀਕੇ ਨਾਲ ਦੱਸ ਦਿਓ, ਜੇ ਤੁਹਾਡੀ ਬਾਡੀ ਦੇ ਅੰਦਰ ਮਿਊਕਸ ਨਹੀਂ ਬਣਦਾ ਪਿਆ, ਰੇਸ਼ਾ ਨਹੀਂ ਬਣਦਾ ਪਿਆ, ਨਜ਼ਲਾ ਨਹੀਂ ਬਣਦਾ ਪਿਆ, ਤੇ ਤੁਸੀਂ ਸਮਝ ਲਓ ਵੀ ਤੁਹਾਡੀ ਉਮਰ ਘੱਟੋ ਘੱਟ 100 ਸਾਲ ਦੀ ਹੋ ਜਾਣੀ ਹੈ।
ਜੀ, ਕਿਆ ਬਾਤ ਹੈ, ਕਿਆ ਬਾਤ,
ਹਾਂ, 100 ਸਾਲ ਦੀ ਉਮਰ ਜੇ ਵਧਾਉਣੀ ਹੈ ਤੇ ਨੁਸਖਾ ਅੱਜ ਹੀ ਹੈ, ਆਪਣਾ ਕਾਪੀ ਪੈਨਸਲ ਲਓ, ਨੋਟ ਕਰੋ ਤੇ ਆਪਣਾ ਮਸਲਾ ਲੋਟ ਕਰੋ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ ਡਾਕਟਰ ਸਾਹਿਬ, ਇਹ ਦੱਸ ਦਿਓ ਵੀ ਕਿਹੜੀ ਕਿਹੜੀ ਚੀਜ਼ ਹੈਗੀ, ਕਿਵੇਂ ਕਿਵੇਂ ਦਾ ਇਸਤੇਮਾਲ ਕਰਨਾ ਨੁਸਖੇ 'ਚ?
ਫਰੂਕੀ ਸਾਹਿਬ, ਇਹ ਹੈਗਾ ਇਸਬਗੋਲ ਦਾ ਛਿਲਕਾ, ਠੀਕ ਹੈ ਜੀ।
ਠੀਕ ਹੈ ਜੀ,
ਇਹ ਹੈਗੀ ਹੈ ਕਲੌਂਜੀ ਜਾਣੀ ਪਿਆਜ਼ ਦੇ ਬੀਜ।
ਠੀਕ ਹੈ ਜੀ,
ਇਹ ਹੋ ਗਿਆ ਜੀ ਤੁਹਾਡਾ ਜੈਤੂਨ ਦਾ ਤੇਲ, ਜਿਹਨੂੰ ਆਪਾਂ ਅੰਗਰੇਜ਼ੀ 'ਚ ਓਲਿਵ ਆਇਲ ਵੀ ਕਹਿ ਲੈਂਦੇ ਹਾਂ, ਠੀਕ ਹੈ ਜੀ।
ਠੀਕ ਹੈ,
ਇਹਦੇ ਵਿੱਚੋਂ ਆਪਾਂ ਲਵਾਂਗੇ ਚਮਚੇ ਦਾ ਚੌਥਾ ਹਿੱਸਾ ਕਲੌਂਜੀ ਦਾ।
ਠੀਕ ਹੈ ਜੀ,
ਦੇਖੋ ਜੀ, ਇੰਨੀ ਕਲੌਂਜੀ ਆਪਾਂ ਇਸ ਨੁਸਖੇ ਦੇ ਵਿੱਚ ਯੂਜ਼ ਕਰਾਂਗੇ। ਧਿਆਨ ਨਾਲ ਦੇਖ ਲਓ, ਨੋਟ ਕਰ ਲਓ, ਨਹੀਂ ਤੇ ਇਸ ਚਮਚੇ ਦਾ ਸਕਰੀਨਸ਼ਾਟ ਲੈ ਲਓ।
ਠੀਕ ਹੋ ਗਿਆ ਜੀ,
ਇਹਨੂੰ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਦਰੜ ਲੈਣਾ। ਇਹ ਫਰੂਕੀ ਸਾਹਿਬ ਇੰਨੀ ਜ਼ਿਆਦਾ ਬਰੀਕ ਨਹੀਂ ਕਰਨ ਦੀ ਲੋੜ ਹੁੰਦੀ, ਇਹਨੂੰ ਇਦਾਂ ਦਾ ਕਰਕੇ ਆਹ ਦੇਖੋ, ਇਹਦਾ ਹੁਣ ਇਦਾਂ ਹੀ ਪਾਊਡਰ ਬਣਾ ਲੈਣਾ ਆਪਾਂ।
ਠੀਕ ਹੈ।
ਔਨ ਕੈਮਰਾ ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਾਂਗੇ ਕਿ ਧਿਆਨ ਨਾਲ ਦਿਖਾਓ ਦੇਖਣ ਵਾਲਿਆਂ ਨੂੰ, ਤਾਂ ਜੋ ਜਿਹੜਾ ਨੁਸਖਾ ਬਿਲਕੁਲ ਸਹੀ ਤਰੀਕੇ ਨਾਲ ਬਣ ਜੇ।
ਕਿਆ ਬਾਤ ਹੈ, ਦਰੜੀ ਗਈ ਜੀ ਇਹ ਤਾਂ।
ਦੇਖੋ ਜੀ, ਇਹਨੂੰ ਮੋਟਾ ਮੋਟਾ ਹੀ ਰੱਖਣਾ। ਦੇਖੋ ਇਹਦੇ ਅੰਦਰੋਂ ਖੁਸ਼ਬੂ ਕਿੱਡੀ ਸੋਹਣੀ ਆ ਰਹੀ ਹੈ, ਠੀਕ ਹੈ ਜੀ।
ਬਿਲਕੁਲ ਠੀਕ ਹੈ ਜੀ,
ਇਹਦੇ ਵਿੱਚ ਹੁਣ ਆਪਾਂ ਕੀ ਕਰਾਂਗੇ, ਅੱਧਾ ਚਮਚਾ ਜਿਹੜਾ ਉਹ ਪਾਵਾਂਗੇ ਇਸਬਗੋਲ ਦਾ ਛਿਲਕਾ। ਦੇਖੋ, ਇਹ ਫਿਰ ਇੱਕ ਵਾਰੀ ਕਵਾਂਗਾ ਕਿ ਸਕਰੀਨਸ਼ਾਟ ਲੈ ਲਓ, ਸਮਝ ਆ ਗਈ?
ਠੀਕ ਹੈ ਜੀ, ਠੀਕ ਹੈ ਜੀ,
ਇੰਨਾ ਇੰਨਾ ਹੀ ਲੈਣਾ ਜੀ।
ਠੀਕ ਹੋ ਗਿਆ ਜੀ,
ਇਹ ਆ ਇਹਦੇ ਵਿੱਚ ਆਪਾਂ ਪਾਤਾ ਜੀ, ਤੇ ਇਹਨੂੰ ਹੁਣ ਆਪਾਂ ਚਮਚੇ ਨਾਲ ਹੀ ਰਲਾ ਲੈਣਾ। ਦੇਖੋ ਇਦਾਂ,
ਠੀਕ ਹੈ, ਠੀਕ ਹੋ ਗਿਆ ਜੀ। ਜੀ ਜੀ,
ਠੀਕ ਹੈ ਜੀ। ਹੁਣ ਇਹਦੇ ਵਿੱਚ ਕੀ ਕਰਨਾ, ਲਾਸਟ ਜਿਹੜੀ ਚੀਜ਼ ਪਾਣੀ ਹੈ ਉਹ ਹੈਗੀ ਹੈ ਜੈਤੂਨ ਦਾ ਤੇਲ।
ਠੀਕ ਹੈ
ਜੈਤੂਨ ਦਾ ਤੇਲ ਬਹੁਤ ਫਾਇਦੇਮੰਦ ਹੈ ਜੀ, ਜਿਨ੍ਹਾਂ ਜਿਨ੍ਹਾਂ ਨੂੰ ਪੁਰਾਣਾ ਰੇਸ਼ਾ, ਪੁਰਾਣਾ ਨਜ਼ਲਾ। ਤੁਹਾਨੂੰ ਇੱਕ ਹੋਰ ਗੱਲ ਦੱਸਣ ਲੱਗਾ ਜੀ, ਇਹ ਜਿਹੜਾ ਨੁਸਖਾ ਆਪਾਂ ਦਿੱਤਾ ਸੀ ਕਿਡਨੀ ਸਟੋਨ ਵਾਲਿਆਂ ਨੂੰ, ਕਿਡਨੀ ਸਟੋਨ ਵਾਲਿਆਂ ਨੇ ਦੱਸਿਆ ਵੀ ਮੇਰਾ ਨਜ਼ਲਾ ਵੀ ਠੀਕ ਹੋ ਗਿਆ, ਮੇਰਾ ਮੋਟਾਪਾ ਵੀ ਠੀਕ ਹੋ ਗਿਆ।
ਜੀ। ਅੱਛਾ ਜੀ, ਅੱਛਾ, ਮਤਲਬ weight ਵੀ ਮੈਨੇਜਮੈਂਟ ਕਰੂਗਾ।
Weight manage ਕਰੇਗਾ, ਕਿਉਂਕਿ ਇਸਬਗੋਲ ਹੈ ਨਾ, ਇਸਬਗੋਲ ਦੀ ਪ੍ਰੋਪਰਟੀ ਹੈ, ਤੇਲ ਦੀ ਵੀ ਪ੍ਰੋਪਰਟੀ ਹੈ, ਉਹਦੀ ਵੀ ਪ੍ਰੋਪਰਟੀ ਹੈ, ਸਾਰੀ weight management ਤੇ ਕੰਮ ਕਰਦੀ ਹੈ।
ਠੀਕ ਹੈ,
ਇਹੀ ਨੁਸਖਾ ਫਾਰਮੂਲਾ ਯੂਜ਼ ਕਰਕੇ ਤੁਸੀਂ ਆਪਣਾ ਭਾਰ ਵੀ ਘਟਾ ਸਕਦੇ ਹੋ ਤੇ ਜੇ ਤੁਹਾਡੇ ਸਟੋਨ ਹੈਗੇ ਨੇ ਤਾਂ ਸਟੋਨ ਵੀ ਦੂਰ ਕਰ ਸਕਦੇ ਹੋ। ਫਿਲਹਾਲ ਆਪਾਂ ਨਜ਼ਲੇ ਦੀ ਗੱਲ ਕਰ ਰਹੇ ਹਾਂ। ਇਹ ਨਜ਼ਲਾ ਦੂਰ ਕਰਨ ਲਈ ਇੰਨਾ ਤੇਲ ਪਾਣਾ ਜੀ ਆਪਾਂ। ਦੇਖੋ, ਇੱਕ ਚਮਚਾ ਤੇਲ ਦਾ ਹੋ ਗਿਆ ਤੇ ਦੋਨਾਂ ਦਾ ਹੀ ਕੁਆਂਟੀਟੀ ਮੈਂ ਆਲਰੇਡੀ ਦੱਸ ਚੁੱਕਾ ਵਾਂ।
ਠੀਕ
ਇਹ ਆ ਪੈਣ ਤੇ ਇਹਨੂੰ ਮਿਕਸ ਕਰਨ ਤੇ ਸਾਡਾ ਨੁਸਖਾ ਫਾਰਮੂਲਾ ਇੱਕ ਚਟਨੀ ਟਾਈਪ ਚੀਜ਼ ਬਣ ਗਈ ਹੈ।
ਠੀਕ ਹੈ ਜੀ,
ਠੀਕ ਹੈ ਜੀ, ਆਹ ਚਟਨੀ ਹੈ। ਇੱਕ ਦਿਨ ਦੇ ਵਿੱਚ ਅਸੀਂ ਇੰਨੀ ਕੁਆਂਟੀਟੀ ਯੂਜ਼ ਕਰ ਸਕਦੇ ਹਾਂ, ਇਸ ਤੋਂ ਜ਼ਿਆਦਾ ਨਹੀਂ, ਇਸ ਤੋਂ ਘੱਟ ਨਹੀਂ। ਤੇ ਇਹਦੇ ਵਿੱਚ ਆਪਣੀ ਮਰਜ਼ੀ ਨਾਲ ਕੋਈ ਵੀ ਚੀਜ਼ ਐਡ ਨਹੀਂ ਕਰਨੀ ਤੇ ਆਪਣੀ ਮਰਜ਼ੀ ਨਾਲ ਕੋਈ ਵੀ ਚੀਜ਼ ਘਟਾਣੀ ਨਹੀਂ, ਵਧਾਣੀ ਨਹੀਂ।
ਠੀਕ ਹੈ ਜੀ।
ਜੇ ਤੁਸੀਂ ਇਹ ਦਿੱਤੀ ਹੋਈ ਕੁਆਂਟੀਟੀ ਦੇ ਹਿਸਾਬ ਨਾਲ ਯੂਜ਼ ਕਰੋਗੇ ਤੇ ਫਿਰ ਸਾਡੀ ਜ਼ਿੰਮੇਵਾਰੀ ਹੈ ਵੀ ਤੁਹਾਡਾ ਨਜ਼ਲਾ ਜ਼ੁਕਾਮ, ਜਿਹਨੂੰ ਕਹਿੰਦੇ ਨਹੀਂ ਢੂੰਡਤੇ ਰਹਿ ਜਾਓਗੇ, ਲੱਭਦੇ ਰਹਿ ਜਾਓਗੇ, ਉਹ ਹੋ ਜਾਏਗਾ।
ਹੂੰ ਹੂੰ, ਕੀ ਬਾਤ ਹੈ ਜੀ। ਜੀ ਡਾਕਟਰ ਸਾਹਿਬ, ਅੱਛਾ ਹੁਣ ਸਾਨੂੰ ਦੱਸ ਦਿਓ ਵੀ ਇਸਤੇਮਾਲ ਕਿਸ ਵੇਲੇ ਕਰਨੇ ਜੀ?
ਇਸਤੇਮਾਲ ਕਰਨ ਦਾ ਬੈਸਟ ਟਾਈਮ ਇਹ ਵੇ ਕਿ ਜਦੋਂ ਤੁਸੀਂ ਸਵੇਰੇ ਸੁੱਤੇ ਉੱਠਦੇ ਹੋ, ਸੁੱਤੇ ਉੱਠਦਿਆਂ ਸਾਰ ਹੀ ਆਪਣਾ ਚੁਲੀ ਕਰਕੇ ਤੇ ਇਹਨੂੰ ਕੰਜ਼ਿਊਮ ਕਰ ਲਓ, ਸਭ ਤੋਂ ਬੈਸਟ ਟਾਈਮ ਹੈ। ਤੇ ਜਿੰਨਾ ਕੋਲ ਸਵੇਰੇ ਟਾਈਮ ਨਹੀਂ ਮਿਲਦਾ, ਉਹ ਰਾਤੀ ਬੈੱਡ ਟਾਈਮ ਤੋਂ 1 ਘੰਟਾ ਪਹਿਲਾਂ ਵੀ ਇਹਨੂੰ ਯੂਜ਼ ਕਰ ਸਕਦੇ ਨੇ।
ਜੀ ਜੀ ਜੀ, ਡਾਕਟਰ ਸਾਹਿਬ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਜਾਣਕਾਰੀ ਦੇਣ ਵਾਸਤੇ। ਅੱਛਾ ਡਾਕਟਰ ਸਾਹਿਬ, ਵੀ ਇਹ ਇਸਤੇਮਾਲ ਕਰੀ ਜਾਈਏ ਤੇ ਅਸੀਂ ਪਰਹੇਜ਼ ਨਾ ਕਰੀਏ, ਕੋਈ ਆਪਣੀ ਡਾਈਟ 'ਚ ਚੇਂਜ ਨਾ ਕਰੀਏ, ਫਿਰ ਕੋਈ ਡਾਈਟ ਸਟਾਰਟ ਵੀ ਹੁੰਦਾ ਜੀ ਇਹਦਾ?
ਦੇਖੋ, ਨਜ਼ਲਾ ਤੁਹਾਨੂੰ ਪਤਾ ਜਿਹੜਾ ਨਜ਼ਲਾ ਹੈ ਨਾ, ਜਾਂ ਜਿਹੜੀ ਆਪਾਂ ਮਿਊਕਸ ਕਹਿ ਲਈਦਾ ਅੰਗਰੇਜ਼ੀ 'ਚ, ਨਜ਼ਲਾ ਜ਼ੁਕਾਮ ਵਾਲੇ ਪੇਸ਼ੈਂਟ ਨੂੰ ਠੰਡੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ। ਈਵਨ ਕਿ ਜਿਹੜਾ ਮੌਸਮ ਚੱਲਦਾ ਪਿਆ ਇਹਦੇ ਵਿੱਚ ਵੀ ਆਪਾਂ ਜਿੰਨੀ ਵਾਰੀ ਵੀ ਪਾਣੀ ਪੀਣਾ, ਕੋਸ਼ਿਸ਼ ਕਰੋ ਵੀ ਗੁਨਗੁਨਾ ਪਾਣੀ, ਜਾਂ ਜਿਹਨੂੰ ਅਸੀਂ ਪੰਜਾਬੀ 'ਚ ਕੋਸਾ ਪਾਣੀ ਕਹਿੰਦੇ ਹਾਂ, ਕੋਸਾ ਪਾਣੀ ਅੰਗਰੇਜ਼ੀ 'ਚ ਵਾਰਮ ਵਾਟਰ ਕਹਿ ਲਈਦਾ, ਵਾਰਮ ਵਾਟਰ ਦਾ ਇਸਤੇਮਾਲ ਕਰੋ। ਜਿੰਨੀ ਵਾਰੀ ਵੀ ਤੁਸੀਂ ਪਾਣੀ ਪੀਣਾ, ਤੁਸੀਂ ਇੰਨਾ ਹੀ ਪਰਹੇਜ਼ ਰੱਖ ਲਓ ਨਾ, ਇੰਨਾ ਹੀ ਬਹੁਤ ਹੈ।
ਜੀ ਜੀ,
ਕਈਆਂ ਨੂੰ ਸ਼ੌਂਕ ਹੈ ਫਰੂਕੀ ਸਾਹਿਬ ਕਿ ਸਰਦੀਆਂ ਦੇ ਵਿੱਚ ਆਈਸਕ੍ਰੀਮ ਖਾਣ ਜਾਂਦੇ, ਸਪੈਸ਼ਲੀ ਰਾਤ ਨੂੰ।
ਹੂੰ
ਰਾਤ ਨੂੰ ਜੇ ਤੁਸੀਂ ਆਈਸਕ੍ਰੀਮ ਖਾਓਗੇ ਤੇ ਤੁਹਾਨੂੰ ਨਜ਼ਲਾ ਜ਼ੁਕਾਮ ਕਦੀ ਵੀ ਤੁਹਾਡੇ ਅੰਦਰੋਂ ਨਹੀਂ ਜਾਏਗਾ। ਸੋ ਕੋਸ਼ਿਸ਼ ਕਰੋ ਜਿਹੜੀਆਂ ਜਿਹੜੀਆਂ ਚੀਜ਼ਾਂ ਤੁਸੀਂ ਖਾਂਦੇ ਹੋ ਉਹਨਾਂ ਦੀ ਤਸੀਰ ਚਾਹੇ ਠੰਡੀ ਹੋਏ, ਪਰ ਉਹਨਾਂ ਨੂੰ ਠੰਡੀਆਂ ਕਰਕੇ ਨਾ ਖਾਓ। ਫਰਿੱਜ ਦੀਆਂ ਚੀਜ਼ਾਂ ਤੋਂ ਬਚੋ ਸਭ ਤੋਂ ਜ਼ਿਆਦਾ।
ਅੱਛਾ ਡਾਕਟਰ ਸਾਹਿਬ, ਫਿਰ ਮਤਲਬ ਬਲਗਮ ਰੇਸ਼ਾ ਨਿਕਲੂਗਾ ਇਹਦੇ ਨਾਲ ਜਾਂ ਕਿਵੇਂ ਨਿਕਲੇਗਾ, ਕਿਵੇਂ ਜੀ?
ਦੇਖੋ ਜੀ, ਬਲਗਮ ਰੇਸ਼ਾ ਇਦਾਂ ਨਿਕਲੇਗਾ ਪੂਰੀ ਸਪੀਡ ਨਾਲ। ਬਸ ਤੁਸੀਂ ਉਹ ਜਦੋਂ ਬਲਗਮ ਰੇਸ਼ਾ ਨਿਕਲਦਾ ਉਹਨੂੰ ਦੇਖ ਕੇ ਘਬਰਾਉਣਾ ਨਹੀਂ, ਸਮਝੋ ਅੰਦਰੋਂ ਸਫਾਈ ਹੋ ਰਹੀ ਹੈ।
ਠੀਕ ਹੈ। ਓਕੇ
ਬਲਗਮ ਰੇਸ਼ਾ ਨਿਕਲਣ ਦੀ ਕੋਈ ਹੋਰ ਤੇ ਜਗ੍ਹਾ ਹੈ ਨਹੀਂ, ਮੂੰਹ ਚੋਂ ਨਿਕਲਣਾ, ਮੂੰਹ ਚੋਂ ਨਿਕਲੇਗਾ ਜਾਂ ਨੱਕ ਚੋਂ ਨਿਕਲੇਗਾ, ਜਿੱਥੋਂ ਵੀ ਨਿਕਲੇਗਾ ਤੁਸੀਂ ਉਹ ਵੇਖਣਾ, ਉਹਨੂੰ ਦੇਖ ਕੇ ਘਬਰਾਉਣਾ ਨਹੀਂ, ਸ਼ੁਕਰ ਕਰਨਾ ਬਸ ਪਰਮਾਤਮਾ ਦਾ ਵੀ ਮੈਂ ਹੁਣ ਹੌਲੀ ਹੌਲੀ ਰੋਗ ਮੁਕਤ ਹੋ ਰਿਹਾ ਵਾਂ ਜਾਂ ਹੋ ਰਹੀ ਹਾਂ।
ਜੀ। ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਕਲੌਂਜੀ, ਇਸਬਗੋਲ ਦਾ ਬਰਾਦਾ ਤੇ ਜ਼ੈਤੂਨ ਦੇ ਤੇਲ, ਆਲਿਵ ਆਇਲ ਦੇ ਨਾਲ ਇਹ ਨੁਸਖਾ ਫਾਰਮੂਲਾ ਸਾਡੇ ਨਾਲ ਸ਼ੇਅਰ ਕੀਤਾ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਨ੍ਹਾਂ ਨੇ ਇਹ ਨੁਸਖਾ ਫਾਰਮੂਲਾ ਅਪਣਾ ਲਿਆ ਤਾਂ ਉਹਨਾਂ ਦਾ ਨਜ਼ਲਾ, ਜ਼ੁਕਾਮ, ਰੇਸ਼ੇ ਵਾਲਾ ਜਿਹੜਾ ਮਾਮਲਾ ਹੈਗਾ ਕਾਫੀ ਹੱਦ ਤੱਕ ਠੀਕ ਹੋ ਸਕਦਾ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਤੁਹਾਨੂੰ ਇਹੀਓ ਹੈ, ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਧੰਨਵਾਦ।